ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਰੱਖੇ ਜੀ, ਤੰਦਰੁਸਤੀਆਂ ਰੱਖੇ ਰੱਖੇ। ਸਵੇਰ ਸਵੇਰ ਦਾ ਟਾਈਮ ਹੈ ਜੀ, ਸਵਾ ਛੇ ਹੋ ਗਏ ਆ। ਆਪਾਂ ਸਾਰੇ ਕੰਮ ਧੰਦੇ ਇੱਧਰ ਪਸ਼ੂਆਂ ਦੇ ਨਿਮੇੜਦੇ, ਜਾਣੀ ਕਿ ਪੱਠੇ ਪਾ ਕੇ ਗੋਹਾ ਹਟਾਤਾ, ਧਾਰਾਂ ਕੱਢ ਲਈਆਂ। ਹੁਣ ਆਪਾਂ ਚਾਹ ਬਣਾ ਰਹੇ ਸੀ, ਮੈਂ ਕਿਹਾ ਚੱਲ ਬਲੌਗ ਦੀ ਸਟਾਰਟਿੰਗ ਕਰ ਲਈਏ। ਆਜੋ ਤੁਹਾਨੂੰ ਪਸ਼ੂਆਂ ਵਾਲੇ ਪਾਸੇ ਦਾ ਮਾਹੌਲ ਦਿਖਾਈਏ। ਪੱਠੇ ਸੁਬਾਹ ਤਰੇਲ ਹੁੰਦੀ ਆ, ਸ਼ਾਮ ਨੂੰ ਵੱਢ ਲਈਦੇ ਆ ਜੀ। ਕੱਲ੍ਹ ਸ਼ਾਮ ਨੂੰ ਵੱਢ ਕੇ ਇੱਧਰ ਬਾਹਰ ਖੜਿਆ ਤੇ ਸੀ। ਤੇ ਇੱਧਰ ਵੇਖੋ ਆਪਣੇ ਸੁਲਤਾਨ ਦਾ ਹਾਲ। ਸੁਲਤਾਨ ਖਾਂਦਾ ਦਾਣੇ ਵਾਲੇ ਪੱਠੇ, ਬਿਨਾਂ ਦਾਣੇ ਤੋਂ ਪੱਠੇ ਨਹੀਂ ਇਹ ਖਾਂਦਾ। ਕਿਵੇਂ ਆ ਸੁਲਤਾਨ? ਸੁਲਤਾਨ ਕਿਵੇਂ ਆ? ਇਹਨੂੰ ਆਪਾਂ ਹੁਣ ਖੁੱਲਾ ਛੱਡ ਦਾਂਗੇ, ਰਾਤ ਨੂੰ ਹੀ ਬੰਨੀ ਦਾ, ਦਿਨੇ ਦਿਨੇ ਖੁੱਲਾ ਛੱਡ ਦੇਈਦਾ ਵਾ ਇਹਨੂੰ। ਲਓ ਜੀ, ਆਪਾਂ ਛੱਡਤਾ ਖੁੱਲਾ, ਹੁਣ ਇਹ ਕਰੂਗਾ ਮੌਜ ਮਸਤੀ ਆਪਦੀ। ਪਰ ਇੰਨੀ ਗੱਲ ਹੈ, ਇਹ ਜਿੱਥੇ ਪਸ਼ੂ ਬੰਨ੍ਹਦੇ ਇਹਨਾਂ ਨੇ ਮੱਝਾਂ ਦੇ ਵਿੱਚ ਹੋ ਕੇ ਬਹਿਣਾ ਵਾ ਤੇ ਉਹਨਾਂ ਤੋਂ ਪਾਸੇ ਨਹੀਂ ਜਾਂਦਾ ਗਾ। ਜੇ ਇੱਥੇ ਤੱਪੜ ਲਾਇਆ ਜਾਂ ਇੱਥੇ ਮੱਝਾਂ ਅੰਦਰ ਅੰਦਰ ਆ ਤੇ ਇਹਨੇ ਅੰਦਰ ਅੰਦਰ ਹੀ ਰਹਿਣਾ ਵਾ, ਬਾਹਰ ਨਹੀਂ ਜਾਂਦਾ ਇਹ। ਮੱਝਾਂ ਦੇ ਵਿੱਚ ਹੋ ਕੇ ਜਾਂ ਪਿੱਛੇ ਹੋ ਕੇ ਬਹਿਣਾ ਇਹਨੇ। ਆਹ ਤਾਂ ਆਪਣੀਆਂ ਝੋਟੀਆਂ ਜੀ, ਆਹ ਆਪਣੀ ਝੋਟੀ ਦੁੱਧ ਦਿੰਦੀ ਆ। ਇਹ ਆਪਾਂ ਇੱਧਰ ਹੁਣ ਗਰਮੀ ਜਿਹੀ ਹੋਈ ਕਰਕੇ ਮੈਂ ਥੋੜ੍ਹੇ ਜਿਹੇ ਵਿਰਲੇ ਕਰਕੇ ਪਸ਼ੂ ਬੰਨ੍ਹਤੇ ਸੀ ਰਾਤ, ਤਾਂ ਕਰਕੇ ਮੈਂ ਕਿਹਾ ਸੁਬਾਹ ਚੋਣੀਆਂ ਵੀ ਸੌਖੀਆਂ। ਇੱਧਰ ਵੀ ਆਪਾਂ ਤਿੰਨੇ ਮੱਝਾਂ ਇਹ ਚੋਲੀਆਂ ਤੇ ਇੰਨੇ ਕੁ ਪੱਠੇ ਰਹਿੰਦੇ ਆ, ਖਾ ਲੈਂਦੀਆਂ ਤਾਂ ਹੋਰ ਘੰਟੇ ਕੁ ਤੱਕ ਪਾਣੀ ਪਿਆ ਕੇ। ਤੇ ਅੱਗੇ ਤਾਂ ਆਪਾਂ ਪਾਣੀ ਪਿਆ ਕੇ ਇੱਧਰ ਬਾਹਰ ਕੱਢ ਦਿੰਦੇ ਸੀਗੇ ਵੀ ਧੁੱਪ ਸੇਕ ਲੈਂਦੀਆਂ ਸੀ। ਹੁਣ ਤੁਹਾਨੂੰ ਪਤਾ ਮੌਸਮ ਬਦਲਿਆ ਵਾ, ਚੇਂਜ ਹੋਇਆ ਵਾ ਤੇ ਧੁੱਪ ਮਨਾਉਂਦੀਆਂ। ਇੱਥੇ ਇੱਕ ਹੈ ਗੁੱਠ ਹੈ ਤੇ ਸੀਆ ਲੱਗਦਾ ਵਾ, ਤਾਂ ਕਰਕੇ ਤੇ ਫਿਰ ਇਹਨਾਂ ਨੂੰ ਹੁਣ ਇੱਥੋਂ ਸਾਫ ਸਫਾਈ ਕਰਕੇ, ਸੁੰਬਰ ਸੂਰ ਕੇ ਤੇ ਪਾਣੀ ਪਿਆ ਕੇ ਸਾਰੀਆਂ ਨੂੰ ਇੱਥੇ ਇੱਕੋ ਜਿਹੀਆਂ ਕਰਕੇ ਬੰਨ੍ਹ ਦਾਂਗੇ, ਥਾਂ ਸਿਰ ਕਰਕੇ ਬੰਨ੍ਹ ਦਾਂਗੇ, ਫਿਰ ਇਹ ਟਿਕੀਆਂ ਰਹਿਣਗੀਆਂ ਹਨਾ। ਤੇ ਪਸ਼ੂ ਸਾਂਭਣਾ ਰੱਖਣਾ ਵੀ ਇੱਕ ਸ਼ੌਂਕ ਹੁੰਦਾ ਜੀ। ਮੈਂ ਤਾਂ ਬੀਬੀਆਂ ਭੈਣਾਂ ਨੂੰ ਇਹੀ ਕਹੂੰਗੀ ਵੀ ਤੁਸੀਂ ਪਸ਼ੂ ਸਾਂਭਿਆ ਕਰੋ ਤਾਂ ਘਰ ਘਰ ਪਸ਼ੂ ਹੋਣ। ਜਦ ਬੀਬੀਆਂ ਨਹੀਂ ਪਸ਼ੂ ਸਾਂਭਦੀਆਂ, ਮੇਰੀਆਂ ਭੈਣਾਂ ਨਹੀਂ ਪਸ਼ੂ ਸਾਂਭਦੀਆਂ, ਤੇ ਤਾਂ ਕਰਕੇ ਵੀ ਪਸ਼ੂ ਘਰਾਂ ਚੋਂ ਨਿਕਲ ਰਹੇ ਆ, ਕਿਉਂਕਿ ਘਰ ਵਿੱਚ ਰਹਿ ਕੇ ਔਰਤ ਹੀ ਇੱਕ ਪੱਠੇ ਪਾ ਸਕਦੀ ਹੈ। ਜੇ ਆਪਾਂ ਕਿਸੇ ਸੀਰੀ ਦਿਹਾੜੀਏ ਦੇ ਸਿਰ 'ਤੇ ਜਾਂ ਆਪਦੇ ਬੇਬੇ ਬਾਪੂ ਜਾਂ ਬੰਦੇ ਦੀ ਉਡੀਕ ਕਰਾਂਗੇ ਵੀ ਉਹ ਆ ਪੱਠੇ ਪਾਊਗਾ, ਤਾਂ ਪਸ਼ੂ ਨਹੀਂ ਸਾਂਭਦਾ ਜੀ। ਘਰੇ ਇੱਕ ਔਰਤ ਹੀ ਪਸ਼ੂ ਸਾਂਭ ਸਕਦੀ ਹੈ। ਬੰਦਾ ਤਾਂ ਬਾਹਰੋਂ ਬਸ ਪੱਠੇ ਲਿਆ ਕੇ ਦੇ ਸਕਦਾ, ਕੁਤਰ ਸਕਦਾ ਵਾ ਹੈ ਨਾ, ਕੇਰਾਂ ਪਾ ਵੀ ਦਊਗਾ, ਪਰ ਸਾਂਭ ਸੰਭਾਲ ਦੇਖ ਰੇਖ ਪਸ਼ੂਆਂ ਦੀ ਤੇ ਇੱਕ ਔਰਤ ਹੀ ਕਰ ਸਕਦੀ ਹੈ ਘਰ ਵਿੱਚ ਰਹਿ ਕੇ, ਭਾਵੇਂ ਉਹ ਧੀ ਹੈ ਅਤੇ ਭਾਵੇਂ ਨੂੰਹ ਹੈ ਅਤੇ ਭਾਵੇਂ ਉਹ ਮਾਂ ਹੈ। ਅਤੇ ਤਾਂ ਕਰਕੇ ਮੈਂ ਤਾਂ ਇਹ ਕਹਿੰਦੀ ਵੀ ਜੇ ਭੈਣਾਂ ਮੇਰੀਆਂ ਪਸ਼ੂ ਸਾਂਭਣ ਤਾਂ ਘਰ ਘਰ ਵਿੱਚ ਪਸ਼ੂ ਹੋਣ ਤੇ ਪਸ਼ੂਆਂ ਦੀ ਵੀ ਕਦਰ ਹੋਵੇ ਤੇ ਦੁੱਧ ਵੀ ਤੁਸੀਂ ਘਰ ਦਾ ਪਿਓਰ ਪੀਓ। ਤੇ ਅੱਜ ਕੱਲ੍ਹ ਰਿਵਾਜ ਹੋ ਗਿਆ ਹਨਾ, ਬੀਬੀਆਂ ਮੇਰਾ ਭੈਣਾਂ ਗੁੱਸਾ ਨਾ ਕਰਨ ਵੀ ਬੀਬੀਆਂ ਪਸ਼ੂ ਸਾਂਭ ਕੇ ਰਾਜੀ ਨਹੀਂ, ਤਾਂ ਕਰਕੇ ਪਰ ਘਰਾਂ 'ਚੋਂ ਪਸ਼ੂ ਨਿਕਲ ਰਹੇ, ਫਿਰ ਬੰਦੇ ਕਹਿੰਦੇ ਕਲੇਸ਼ ਪਾਉਣ ਨਾਲੋਂ ਵਧੀਆ ਵੀ ਚੱਲ ਨਹੀਂ ਇਹ ਸਾਂਭਦੀ ਤਾਂ ਵੇਚ ਦਿਓ, ਆਪੇ ਕਿੱਲੋ ਦੁੱਧ ਦੋ ਕਿੱਲੋ ਮੁੱਲ ਲੈ ਲਾਂਗੇ। ਇਸ ਲਈ ਕਹਿੰਦੀ ਆ ਵੀ ਪਸ਼ੂ ਬੀਬੀਆਂ ਭੈਣਾਂ ਸਾਂਭਣ ਤਾਂ ਘਰ ਘਰ ਪਸ਼ੂਆਂ ਦਾ ਘਰ ਹੋਵੇ ਤੇ ਰੌਣਕ ਮੇਲਾ ਲੱਗਾ ਹੋਵੇ। ਇਕੱਲਾ ਖਾਣ ਪਕਾਉਣ ਕਰਕੇ ਤਾਂ ਜੀ ਟਾਈਮ ਹੀ ਨਹੀਂ ਪਾਸ ਹੁੰਦਾ ਗਾ। ਪਸ਼ੂ ਹੈਗੇ ਤਾਂ ਆਪਣੇ ਘਰੇ ਆਪਣੀ ਰੌਣਕ ਮੇਲਾ ਆਪਣਾ ਬਣਿਆ ਰਹਿੰਦਾ ਵਾ, ਜੀਅ ਲੱਗਾ ਰਹਿੰਦਾ, ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਤੇ ਕੌਣ ਕਹਿੰਦਾ ਵੀ ਪਸ਼ੂ ਸੁਣਦੇ ਨਹੀਂ, ਸਮਝਦੇ ਨਹੀਂ? ਸਾਰੀ ਗੱਲ ਇਹਨੂੰ ਸਮਝਦੀ ਆ। ਦੇਖੋ ਝੋਟੀ ਆ, ਹੁਣ ਇਹਨੂੰ ਪਤਾ ਵੀ ਗੱਲ ਹੋ ਰਹੀ ਆ ਤੇ ਕੰਨ ਕਰਕੇ ਸੁਣਦੀ ਆ ਕਿ ਬੋਲ ਨਹੀਂ ਸਕਦੇ, ਪਰ ਸੁਣਦੇ ਸਭ ਕੁਛ ਆ, ਸਮਝਦੇ ਸਭ ਕੁਛ ਆ। ਇਸ ਲਈ ਭਾਈ ਪਸ਼ੂ ਸਾਂਭਿਆ ਕਰੋ, ਕੋਈ ਫਰਕ ਨਹੀਂ ਪੈਂਦਾ, ਸਰੀਰ ਫਿੱਟ ਰਹਿੰਦਾ ਜੇ ਪਸ਼ੂ ਸਾਂਭੋਗੇ ਤਾਂ ਤੁਸੀਂ। ਤੇ ਚਲੋ ਜੀ, ਬਾਕੋ ਆਪੋ ਆਪਣੀ ਮਰਜ਼ੀ ਆ ਹਨਾ। ਤੇ ਜੇ ਆਪਾਂ ਕੰਮ ਕਰਦੇ ਹਾਂ ਤਾਂ ਸਰੀਰਕ ਤੌਰ ਤੇ ਵੀ ਫਿੱਟ ਰਹਿੰਦੇ ਹਾਂ। ਹੁਣ ਦੋ ਮਹੀਨੇ ਹੋ ਗਏ ਸੀਗੇ, ਰਾਤ ਸੁਬਾਹ ਉੱਠ ਕੇ ਪੱਠੇ ਪਾ ਦਿੰਦੇ ਆ, ਮੈਂ ਨਹੀਂ ਪਾਉਂਦੀ ਤੇ ਮੇਰਾ ਤਾਂ ਆਪ ਹੁਣ ਮੋਟਾਪਾ ਥੋੜ੍ਹਾ ਜਿਹਾ ਪੇਟ ਯਾਨੀ ਕਿ ਵੱਧ ਜਾਂਦਾ ਵਾ। ਤੇ ਮੈਂ ਫਿਰ ਕੰਮ ਕਰਕੇ ਹੀ ਖੁਸ਼ ਰਹਿੰਦੀ ਹਾਂ, ਮੈਂ ਸ਼ੌਂਕ ਨਾਲ ਕੰਮ ਕਰਦੀ ਹਾਂ, ਵੀ ਇਹ ਨਹੀਂ ਗਾ ਮੈਨੂੰ ਕੋਈ ਮਜਬੂਰੀ ਆ ਕਿਸੇ ਦੀ ਜਾਂ ਕਿਵੇਂ। ਇੱਧਰ ਦੇਖੋ ਜੀ, ਇਹਨੇ ਸਾਰੇ ਖੜ੍ਹੇ ਖੜ੍ਹੇ ਨੇ ਪੱਠੇ ਖਾਣੇ ਆ, ਥੱਲੇ ਡਿੱਗੇ ਨਹੀਂ ਖਾਣੇ। ਇਸ ਤਰ੍ਹਾਂ ਕਰਦਾ ਇਹ ਮੌਜ ਮਸਤੀ ਕਰਦਾ ਰਹਿੰਦਾ ਆਪਦੀ। ਠੀਕ ਆ ਜੀ, ਉੱਧਰ ਆਪਣੀ ਧਰੀ ਵੀ ਆ ਚਾਹ ਤੇ ਆਪਾਂ ਵਿਹੜਾ ਵੂਹੜਾ ਸੰਭਰਦੇ ਹਾਂ, ਕਰਦੇ ਹਾਂ ਕੰਮ ਧੰਦੇ। ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ, ਬਣੇ ਰਹੋ ਤੁਸੀਂ ਬਲੌਗ ਤੇ। ਕੰਮ ਧੰਦੇ ਆਪਾਂ ਸਾਰੇ ਲਏ ਆ ਕਰ ਜੀ, ਚੁੱਲ੍ਹੇ ਚੌਂਕੇ ਦਾ ਝਾੜੂ ਚੁ ਪੋਚਾ ਸਾਰਾ ਕੁਛ ਕਰ ਲਿਆ ਤੇ ਇੱਧਰ ਆਪਣੀਆਂ ਮੱਝਾਂ ਵੀ ਬਹਿ ਗਈਆਂ, ਆਪਾਂ ਪਾਣੀ ਪਿਆ ਕੇ ਪਾਸੇ ਕਰਤੀਆਂ ਸੀ ਤੇ ਸਾਫ ਸਫਾਈ ਇਹਨਾਂ ਥੱਲੋਂ ਕਰਤੀ ਸੀ, ਥੋੜ੍ਹੇ ਘਣੇ ਪੱਠੇ ਵੀ ਪਾਤੇ ਆ ਜੀ। ਤੇ ਤੁਹਾਨੂੰ ਮੇਰਾ ਇਹ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਫੇਰ ਕਹਿੰਦੀ ਹਾਂ ਵੀ ਜੇ ਇੱਕ ਔਰਤ ਇੱਕ ਹੀ ਪਸ਼ੂ, ਇੱਕ ਹੀ ਮੱਝ ਸਾਂਭੇ, ਆਮ ਨੋਰਮਲ ਮੱਝ ਲੱਖ ਰੁਪਈਏ ਤੋਂ ਘੱਟ ਨਹੀਂ ਆਉਂਦੀ ਗੀ। ਤੇ ਜਿਹਦੇ ਕੋਲੇ ਲੱਖ ਰੁਪਈਆ ਹੈ ਨਾ ਲਾ ਕੇ ਮੱਝ ਲਿਆਊਗਾ, ਚਾਰ ਪੰਜ ਕਿੱਲੋ ਤਾਂ ਨੋਰਮਲ ਦੁੱਧ ਮੱਝ ਥੱਲੇ ਹੁੰਦਾ। ਇੱਕ ਡੰਗ ਦਾ ਦੁੱਧ ਵੀ ਆਪਾਂ ਘਰੇ ਪੰਜ ਕਿੱਲੋ ਰੱਖ ਗਏ ਤੇ ਪੰਜ ਕਿੱਲੋ ਡੇਅਰੀ ਪਾਈਏ, ਆਪਣੀ ਨਾਲੇ ਤਾਂ ਸਰੀਰ ਫਿੱਟ ਰਹਿੰਦਾ, ਨਾਲੇ ਆਪਣੀ ਸਿਹਤ ਫਿੱਟ ਰਹਿੰਦੀ ਹੈ, ਨਾਲੇ ਆਪਾਂ ਆਪਦਾ ਘਰ ਦਾ ਪਿਓਰ ਦੁੱਧ ਪੀ ਸਕਦੇ, ਨਾਲੇ ਆਪਾਂ ਆਪਦਾ ਦਾਣਾ ਪਸ਼ੂਆਂ ਦਾ ਵਿੱਚੋਂ ਕੱਢ ਸਕਦੇ ਹਾਂ। ਤੇ ਕਿਉਂਕਿ ਦੁੱਧ ਵੀ ਕਾਫੀ ਮਹਿੰਗਾ ਹੈ ਨਾ, ਫੈਟ ਚੰਗੀ ਆ ਤਾਂ ਪੈਸਾ ਵੀ ਚੰਗਾ ਆ ਜਾਂਦਾ ਵਾ। ਤੇ ਇਸ ਲਈ ਮੈਂ ਕਹਿੰਦੀ ਹਾਂ ਵੀ ਭੈਣੋ ਜ਼ਰੂਰ ਪਸ਼ੂ ਸਾਂਭੋ, ਇੱਕ ਸਾਂਭੋ ਮੱਝ, ਨਾਲੇ ਤਾਂ ਦੁੱਧ ਪੀਓ, ਨਾਲੇ ਸਿਹਤ ਫਿੱਟ ਰੱਖੋ, ਨਾਲੇ ਆਪਦੀ ਬਚਤ ਕਰੋ। ਕੋਈ ਉਹਨੇ ਮੱਝ ਨੇ ਕੱਟਾ ਕੱਟੀ ਦਿੱਤਾ।
ਛੇ ਸੱਤ ਮਹੀਨੇ ਪਸ਼ੂ ਆਪਣਾ ਦੁੱਧ ਦਿੰਦਾ, ਛੇ ਸੱਤ ਮਹੀਨਿਆਂ ਦਾ ਹੋ ਜਾਂਦਾ, ਨਾਲ ਦਾਣਾ ਪਾਣੀ ਖਾਂਦੇ ਪੀਂਦੇ ਕਾਫੀ ਹੋ ਜਾਂਦਾ, ਉਹਨੂੰ ਵੇਚ ਸਕਦੇ ਹਾਂ। ਕੱਟੀਆਂ ਹੁਣ ਸਾਲ ਸਾਲ ਦੀਆਂ ਕੱਟੀਆਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ ਵਿਕਦੀਆਂ। ਜੇ ਆਪਾਂ ਨਾਲ ਖੁਰਾਕ ਪਾਈ ਜਾਂਦੇ ਤਾਂ ਪਸ਼ੂ ਰਾਜੀ ਹੋ ਜਾਂਦਾ ਵਾ। ਇਸ ਲਈ ਆਪਾਂ ਮੁਨਾਫਾ ਕੱਢ ਸਕਦੇ ਹਾਂ। ਅਤੇ ਅੱਜ ਦਾ ਬਲੌਗ ਮੈਨੂੰ ਮੇਰਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਕਿਹਨੂੰ ਮੇਰਾ ਇਹ ਵਧੀਆ ਲੱਗਿਆ, ਗੱਲਾਂ ਇਹ ਚੰਗੀਆਂ ਲੱਗੀਆਂ ਤਾਂ ਕਮੈਂਟ ਜ਼ਰੂਰ ਕਰਿਓ ਜੀ। Thank you for watching.